ਖੱਡਾ ਆ ਗਿਆ, ਬ੍ਰੇਕਾਂ ਹੀ ਕੋਈ ਨਹੀਂ ਕਾਰ ਦੇ 'ਚ, ਖੱਡੇ 'ਚ ਗਿਰੇਗੀ। ਮੇਰਾ ਘਰ ਸੱਜੇ ਪਾਸੇ ਹੈ, ਕਾਰ ਮੁੜਦੀ ਨਹੀਂ, ਮੁੜਦੀ ਨਹੀਂ, ਤੂੰ ਕੀ ਸੁੱਖ ਦੇਵੇਗੀ? ਇਸ ਤੋਂ ਕੀ ਸੁੱਖ ਲੈਣਾ? ਮਨ ਸਾਰੇ ਪਾਸੇ ਜਾਂਦਾ ਹੈ, ਪਰ ਜਦ ਇਹਨੂੰ ਕਹੀਏ ਰੱਬ ਵਾਲੇ ਘਰ ਜਾ, ਨਹੀਂ ਜਾਂਦਾ। ਤੁਮ ਘਰ ਆਓ ਮੇਰੇ ਮੀਤ, ਨਹੀਂ ਆਉਂਦਾ। ਭਾਵੇਂ ਮਿੱਤਰ ਕਰਕੇ ਆਵਾਜ਼ਾਂ ਮਾਰਦੇ ਨੇ ਗੁਰੂ ਅਰਜਨ ਦੇਵ ਜੀ, ਇਹ ਨਹੀਂ ਜਾਂਦਾ। ਪਰਮਾਤਮਾ ਦਾ ਘਰ ਤੇਰਾ ਘਰ ਹੈ, ਪਰਿਵਾਰ ਦਾ ਘਰ ਰਸਤੇ ਦਾ ਪੜਾਅ ਹੈ, ਜਿੱਥੇ ਤੂੰ ਜਾਂਦਾ ਹੈ, ਜਿੱਥੇ ਤੂੰ ਰੋਜ਼ ਚਲਾ ਜਾਂਦਾ ਹੈ, ਜਿੱਥੇ ਤੂੰ ਦਿਨ ਰਾਤ ਕੱਟਦਾ ਹੈ, ਇਹ ਰਸਤੇ ਦਾ ਪੜਾਅ ਹੈ। ਪਰਮਾਤਮਾ ਦਾ ਘਰ ਤੇਰਾ ਘਰ ਹੈ। ਤੇ ਹੁਣ ਜਦ ਇਹਨੂੰ ਸੰਸਾਰ ਤੋਂ ਥੋੜਾ ਮੋੜੀਏ, ਚੱਲ ਨਿਰੰਕਾਰ ਦੇ ਘਰ, ਨਹੀਂ ਜਾਂਦਾ। ਲਗਾਮ ਹੀ ਕੋਈ ਨਹੀਂ ਘੋੜੇ ਦੇ ਮੂੰਹ 'ਚ, ਇਸ ਕਾਰ ਦੇ ਸਟੀਅਰਿੰਗ ਹੀ ਕੋਈ ਨਹੀਂ ਜਿੱਧਰ ਮੋੜੀਏ। ਇਹ ਬਿਨਾਂ ਸਟੀਅਰਿੰਗ ਦੀ ਗੱਡੀ, ਬਿਨਾਂ ਬ੍ਰੇਕਾਂ ਦੀ ਗੱਡੀ, ਬਸ ਇਸੇ ਦੇ ਮਨ ਅਸਵਾਰ ਹੈ, ਇਸੇ ਦੇ ਉੱਤੇ ਮਨੁੱਖ ਅਸਵਾਰ ਹੈ। ਉਸ ਮਨ ਤੋਂ ਕੰਮ ਲੈ ਕੇ, ਉਸ ਮਨ ਦੇ ਆਸਰੇ ਤੇ ਮਨੁੱਖ ਜੀਵਨ ਬਤੀਤ ਕਰ ਰਿਹਾ ਹੈ, ਨਾ ਰੁਕਦਾ ਹੈ ਨਾ ਮੁੜਦਾ ਹੈ। ਜ਼ਬਾਨ ਗਲਤ ਬੋਲਣਾ ਚਾਹੁੰਦੀ ਹੈ ਔਰ ਗਲਤ ਖਾਣਾ ਚਾਹੁੰਦੀ ਹੈ, ਧੂਮਰਪਾਨ, ਜਾਂ ਦੇਖਦੇ ਹਾਂ ਸ਼ਰਾਬ ਦਾ ਪੀਣਾ, ਮਦਰਾ ਦਾ ਪੀਣਾ, ਅਕਲ ਨੂੰ ਇਹ ਵਰਤਦਾ ਹੀ ਨਹੀਂ, ਇਹ ਲਗਾਮਾਂ ਮਨ ਨੂੰ ਲਾਉਂਦਾ ਹੀ ਨਹੀਂ। ਗੁਰੂ ਅਰਜਨ ਅਮਰਦਾਸ ਜੀ ਮਹਾਰਾਜ ਸਮਝਾਉਂਦੇ ਨੇ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤੇ ਕਿਤੇ, ਜਿੱਚਰ ਹਰ ਰਸ ਪੱਲੇ ਨਾ ਪਾਏ। ਸਦਾ ਪਿਆਸੀ ਰਹੇਂਗੇ। ਕੋਈ ਬੈਰੂਨੀ ਸਵਾਦ ਤੈਨੂੰ ਉਹ ਸਵਾਦ ਦੇ ਹੀ ਨਹੀਂ ਸਕਦਾ ਤੂੰ ਹਮੇਸ਼ਾ ਲਈ ਤ੍ਰਿਪਤ ਹੋ ਜਾਏ। ਹਰ ਸਵਾਦੀ ਚੀਜ਼ ਮੂੰਹ ਪੈ ਜਾਂਦੀ ਹੈ, ਤਿੰਨ ਚਾਰ ਦਿਨ ਲਗਾਤਾਰ ਖਾਓ, ਮੂੰਹ ਪੈ ਜਾਂਦੀ ਹੈ, ਫਿਰ ਬਦਲਣਾ ਪੈਂਦਾ। ਉਹ ਚਾਰ ਪੰਜ ਦਿਨਾਂ 'ਚ ਮੂੰਹ ਪੈ ਜਾਂਦੀ ਹੈ, ਫਿਰ ਬਦਲਣਾ ਪੈਂਦਾ। ਇਹ ਤੇ ਹਕੀਕਤ ਹੈ, ਇਹ ਤੇ ਇੱਕ ਸਚਾਈ ਹੈ। ਪਰ ਜਿਸ ਦਾ ਸਵਾਦ ਰੋਜ਼-ਰੋਜ਼ ਵੱਧਦਾ ਹੈ, ਰੋਜ਼-ਰੋਜ਼ ਵੱਧਦਾ ਹੈ, ਅਗੰਮ ਹੀ ਹੈ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਉਸ ਪਾਸੇ ਮਨੁੱਖ ਦਾ ਮਨ ਨਹੀਂ ਜਾਂਦਾ। ਸਾਰਾ ਸਰੀਰ ਗਲਤ ਜਾ ਰਿਹਾ ਕਿਸੇ ਪਾਸੇ, ਪੈਰ ਗਲਤ ਜਾ ਰਹੇ ਨੇ, ਹੱਥ ਗਲਤ ਕਰ ਰਹੇ ਨੇ, ਮਨ ਦੇ ਇਸ਼ਾਰੇ ਨਾਲ ਕੋਈ ਬ੍ਰੇਕਾਂ ਹੀ ਕੋਈ ਨਹੀਂ, ਲਗਾਮ ਹੀ ਨਹੀਂ। ਗੁਰੂ ਅਮਰਦਾਸ ਜੀ ਮਹਾਰਾਜ ਸਮਝਾਉਂਦੇ ਨੇ, ਇਹ ਸਰੀਰਾ ਮੇਰਿਆ ਇਸ ਜਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੇ ਆਇਆ। ਕਾਰ ਦੇ ਚੱਲਣ ਦੀ ਕੀਮਤ ਹੈ, ਜਿਤਨੀ ਸਪੀਡ ਨਾਲ ਚੱਲੇ ਉਹਦੀ ਕੀਮਤ ਹੈ।
ਬੜੀ ਵਧੀਆ ਕਾਰ ਹੈ, ਪਰ ਹੁਣ ਕਹਿ ਦਈਏ ਇਹ ਚੱਲਦੀ ਤੇ ਹੈ, ਰੁਕਦੀ ਨਹੀਂ, ਇਹਦੇ 'ਚ ਬ੍ਰੇਕਾਂ ਨਹੀਂ ਲਗਾਈਆਂ ਗਈਆਂ, ਇਹ ਮੁੜਦੀ ਵੀ ਨਹੀਂ, ਇਹਦੇ ਸਟੀਅਰਿੰਗ ਵੀ ਕੋਈ ਨਹੀਂ, ਕੋਈ ਕੌਡੀਆਂ ਤੋਂ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ, ਕੌਡੀ ਤੋਂ ਵੀ ਕੋਈ ਮੁਫਤ ਦੇ 'ਚ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ। ਹੈਂ, ਚਲਦੀ ਤੇ ਹੈ, ਮੁੜਦੀ ਨਹੀਂ, ਚਲਦੀ ਤੇ ਹੈ, ਰੁਕਦੀ ਨਹੀਂ, ਇਹ ਤੇ ਮੌਤ ਨੂੰ ਦਾਵਤ ਦੇਣਾ। ਰੂਹੇ ਜ਼ਮੀਨ ਦੇ ਵਿੱਚ ਮਨੁੱਖ ਨੇ ਜਿਸ ਜਿਸ ਨੂੰ ਵਰਤਿਆ ਉਹਦੇ ਨਾਲ ਰੋਕਣ ਦਾ ਸਾਧਨ ਜੁਟਾਇਆ ਹੈ, ਘੋੜੇ ਨਾਲ, ਹਾਥੀ ਨਾਲ, ਊਠ ਨਾਲ, ਬੈਲਾਂ ਨਾਲ, ਸਾਈਕਲ ਨਾਲ, ਮੋਟਰ ਕਾਰ ਨਾਲ, ਹਵਾਈ ਜਹਾਜ਼ ਨਾਲ, ਰੇਲਾਂ ਨਾਲ, ਸਭ ਕੁਛ ਦੇ ਨਾਲ ਇਸਨੇ ਰੋਕਣ ਦਾ ਸਾਧਨ ਬਣਾਇਆ, ਆਪਣੇ ਮਨ ਨਾਲ ਨਹੀਂ ਬਣਾਇਆ। ਔਰ ਜਿਤਨੇ ਚਿਰ ਤੱਕ ਇਹ ਰੁਕਦਾ ਨਹੀਂ, ਇਹ ਜਨਮ ਮਰਨ ਵੀ ਨਹੀਂ ਰੁਕੇਗਾ, ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਜਨਮ ਵੀ ਚੱਲਦਾ ਰਹੇਗਾ, ਮਰਨ ਵੀ ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਦੁੱਖ ਵੀ ਚੱਲਦਾ ਰਹੇਗਾ, ਸੰਤਾਪ ਵੀ ਚੱਲਦਾ ਰਹੇਗਾ। ਮਨ ਦੇ ਚੱਲਣ ਦੇ ਨਾਲ ਸਾਰਾ ਅਨਰਥ ਵੀ ਚੱਲਦਾ ਰਹੇਗਾ। ਜਿੰਨੇ ਚਿਰ ਤੱਕ ਇਹਨੂੰ ਕੋਈ ਰੋਕਣ ਦਾ ਸਾਧਨ ਨਹੀਂ, ਤੋ ਕਿਵੇਂ ਇਸ ਨੂੰ ਰੋਕੀਏ, ਕੀ ਸਾਧਨ ਜੁਟਾਈਏ? ਅੱਜ ਦਾ ਇਹ ਮਹਾਨ ਵਾਕ ਜਿਹਦੇ ਸ਼ਲੋਕ ਤੇ ਗੁਰੂ ਅਮਰਦਾਸ ਜੀ ਦੇ ਨੇ, ਪੌੜੀਆਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਨੇ, ਸੋਰਠ ਦੀ ਵਾਰ ਹੈ, ਪੌੜੀਆਂ ਸਾਰੀਆਂ ਗੁਰੂ ਰਾਮਦਾਸ ਜੀ ਦੀਆਂ ਨੇ, ਸ਼ਲੋਕ ਬਹੁਤਾਤ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਨੇ। ਮਹੱਲਾ ਤੀਜਾ ਹੈ, ਆਪ ਲੜੀਵਾਰ ਸਰਵਨ ਕਰੋ, ਦਾਸ ਤੁਹਾਡੇ ਸਾਹਮਣੇ ਅਰਥ ਰੱਖੇ, ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕੁਸ ਹੈ, ਆਹਰਣ ਜਿਉ ਸਿਰ ਦੇ।
ਹਾਥੀ ਦੇ ਸਿਰ ਦੇ ਉੱਤੇ ਜੈਸੇ ਅੰਕੁਸ਼ ਹੈ ਤਾਂ ਹੀ ਉਹ ਕਾਬੂ ਹੈ, ਉਂਝ ਨਹੀਂ। ਅਹਿਰਣ ਦੇ ਉੱਤੇ ਲੋਹਾ ਸੋਨਾ ਆਪਣਾ ਸਿਰ ਰੱਖੇ ਤਾਂ ਉਹ ਕੀਮਤੀ ਮਸ਼ੀਨ ਬਣਦਾ ਹੈ, ਗਹਿਣਾ ਬਣਦਾ ਹੈ, ਉਹਦਾ ਰੂਪ ਸੁੰਦਰ ਬਣਦਾ ਹੈ। ਆਪਣਾ ਸਿਰ ਥੱਲੇ ਲਿਆਵੇ, ਆਪਣੇ ਆਪ ਨੂੰ ਥੱਲੇ ਲਿਆਵੇ, ਅੰਕੁਸ਼ ਦੇ ਥੱਲੇ ਹਾਥੀ ਲਿਆਵੇ ਆਪਣਾ ਸਿਰ, ਅਹਿਰਣ ਦੇ ਉੱਤੇ ਸਿਰ ਰੱਖੇ ਸੋਨਾ ਤੇ ਲੋਹਾ, ਤਾਂ ਇਹ ਕਾਰਾਮਦ ਹੋ ਸਕਦੇ ਨੇ, ਸੁਖਦਾਈ ਹੋ ਸਕਦੇ ਨੇ। ਇਹ ਤਸ਼ਬੀਹ ਦੇ ਰਹੇ ਨੇ, ਇਹ ਉਦਾਹਰਣ ਦੇ ਰਹੇ ਨੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ।
ਮਨ ਤਨ ਆਗਾ ਰਾਖ ਕੈ ਊਬੀ ਸੇਵ ਕਰੇ।
ਆਪਣਾ ਮਨ ਤੇ ਤਨ ਗੁਰੂ ਦੇ ਅੱਗੋਂ ਰੱਖ, ਉਹਦੇ ਹਵਾਲੇ ਕਰਦੇ। ਇਹਦੇ ਉੱਤੇ ਇੱਕ ਗਾਥਾ ਯਾਦ ਆਈ ਹੈ।
ਇੱਕ ਸੰਬੰਧ ਰੱਖਦੀ ਏ ਦੁਆਪਰ ਯੁੱਗ ਨਾਲ, ਸ੍ਰੀ ਕ੍ਰਿਸ਼ਨ ਨਾਲ, ਇੱਕ ਸੰਬੰਧ ਰੱਖਦੀ ਏ ਇਸੇ ਯੁੱਗ ਨਾਲ ਧੰਨ ਗੁਰੂ ਨਾਨਕ ਦੇਵ ਜੀ ਨਾਲ। ਅਰਜਨ ਦਾ ਰਥ ਹੈ ਔਰ ਉਹਨੂੰ ਲੱਗੇ ਹੋਏ ਪੰਜ ਘੋੜੇ ਨੇ, ਪੰਜ ਘੋੜੇ ਖਿੱਚਦੇ ਨੇ। ਇਤਿਹਾਸਕਾਰਾਂ ਨੇ ਪੁਰਾਣਿਕ ਪ੍ਰਸੰਗ ਮਹਾਭਾਰਤ ਦਾ ਵੀ ਕ੍ਰਿਸ਼ਨ ਅਰਜਨ ਦੇ ਰਥਵਾਈ ਨੇ, ਡਰਾਈਵਰ ਨੇ, ਕੋਚਵਾਨ ਨੇ। ਇੰਨੇ ਇਹ ਤੇ ਕੋਈ ਮਹਿਮਾ ਵਾਲੀ ਗੱਲ ਨਹੀਂ ਹੈ। ਕ੍ਰਿਸ਼ਨ ਜੀ ਰਥਵਾਈ ਨੇ ਅਰਜਨ ਦੇ, ਅਰਜਨ ਪਿੱਛੇ ਬੈਠਦਾ ਹੈ ਸੀਟ ਤੇ, ਬਣੇ ਹੋਏ ਗੱਦੇ ਤੇ, ਤੇ ਜਿਸ ਥਾਂ ਤੇ ਕੋਚਵਾਨ ਬੈਠਦਾ ਹੈ ਰਥ ਨੂੰ ਚਲਾਉਣ ਵਾਸਤੇ, ਉੱਥੇ ਬੈਠਦੇ ਨੇ ਸ੍ਰੀ ਕ੍ਰਿਸ਼ਨ। ਅਰਜਨ ਨੇ ਕਹਿ ਦਿੱਤਾ ਹੈ, ਘੋੜੇ ਇਤਨੇ ਬਲਵਾਨ, ਇਹਨਾਂ ਪੰਜਾਂ ਨੂੰ ਮੈਂ ਨਹੀਂ ਕਾਬੂ ਰੱਖ ਸਕਦਾ, ਤੁਸੀਂ ਚਲਾਓ ਤੇ ਮੈਂ ਕਿਸੇ ਮੰਜ਼ਿਲੇ ਮਕਸੂਦ ਤੇ ਪਹੁੰਚ ਸਕਦਾ। ਐ ਲਓ, ਮੈਂ ਲਗਾਮ ਤੁਹਾਨੂੰ ਦਿੱਤੀ, ਤੁਸੀਂ ਚਲਾਓ। ਰਥ ਦੇ ਚ ਬੈਠਾ ਹੈ ਅਰਜਨ, ਚਲਾ ਰਹੇ ਨੇ ਸ੍ਰੀ ਕ੍ਰਿਸ਼ਨ। ਕਬੀਰ ਇਸ ਨੂੰ ਇੰਜ ਬਿਆਨ ਕਰਦੇ ਨੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੇ ਤੈ ਜਾ। ਗਲ ਦੇ ਚ ਪਟਾ ਪਾਇਆ ਰੱਸੀ ਹੈ, ਪ੍ਰਭੂ ਤੇਰੇ ਹਵਾਲੇ ਕਰ ਦਿੱਤੀ, ਜਿੱਧਰ ਲੈ ਜਾਂਦਾ ਲੈ ਜਾ, ਜਿੱਧਰ ਤੂੰ ਖਿੱਚਦਾ ਚੱਲਦੇ, ਜਿੱਧਰ ਤੂੰ ਲੈ ਜਾਏ ਲੈ ਜਾ। ਦਰਅਸਲ ਇਹ ਜੀਵਨ ਦੇ ਰਥ ਨੂੰ ਪੰਜ ਗਿਆਨ ਇੰਦਰੀਆਂ ਦੇ ਇਹ ਘੋੜੇ ਲੱਗੇ ਹੋਏ ਨੇ, ਇਹ ਸਰੀਰ ਚੱਲਦਾ ਹੈ ਇਹਨਾਂ ਪੰਜ ਗਿਆਨ ਇੰਦਰੀਆਂ ਦੇ ਰਾਹੀਂ। ਅਰਜਨ ਇਹ ਕਹਿ ਰਹੇ ਨੇ, ਇੱਕ ਘੋੜਾ ਕਿਸੇ ਪਾਸੇ ਜਾਣਾ ਚਾਹੁੰਦਾ ਹੈ, ਦੂਜਾ ਘੋੜਾ ਕਿਸੇ ਪਾਸੇ ਜਾਣਾ ਚਾਹੁੰਦਾ ਹੈ, ਅੱਖਾਂ ਕਿਸੇ ਪਾਸੇ ਜਾਣਾ ਚਾਹੁੰਦੀਆਂ ਨੇ, ਕੰਨ ਕਿਸੇ ਪਾਸੇ ਜਾਣਾ ਚਾਹੁੰਦੇ ਨੇ, ਰਸਤਾ ਇੱਕ ਪਕੜਦੇ ਹੀ ਨਹੀਂ। ਇਹ ਮੇਰੇ ਕੋਲ ਕਾਬੂ ਨਹੀਂ ਆਉਂਦੇ, ਨਹੀਂ ਆਉਂਦੇ। ਇਹ ਲਓ ਲਗਾਮ, ਤੁਸੀਂ ਚਲਾਓ। ਇਹਦੇ ਉੱਤੇ ਜਿਹੜੀ ਮੈਂ ਗਾਥਾ ਜਨਮ ਸਾਖੀ ਦੇ ਚ ਪੜ੍ਹੀ, ਬੜੀ ਬਾਕਮਾਲ। ਲਹਿਣਾ ਜੀ ਘੋੜੀ ਤੇ ਅਸਵਾਰ ਨੇ, ਅੱਜ ਅੰਦਰ ਪਿਆਸ ਜਾਗੀ ਏ, ਤੜਪ ਜਾਗੀ ਏ, ਬਾਰ-ਬਾਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ ਸੁਣਿਆ ਔਰ ਕਈ ਦਫਾ ਸੁਣਿਆ, ਅੱਜ ਪਿਆਸ ਜਾਗੀ ਏ, ਜਾਣਾ। ਸੁਣਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਪਿਆਸ ਪੈਦਾ ਹੋ ਜਾਏ। ਕੀਰਤਨ ਕਥਾ ਸੁਣਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਇਹ ਤੜਪ ਪੈਦਾ ਹੋ ਜਾਏ। ਨਹੀਂ ਤੇ ਅਜੇ ਸਰੋਤੇ ਤੇ ਹਾਂ, ਸੁਰਤ ਦੇ ਚ ਨਹੀਂ ਹਾਂ, ਸਮਝ ਦੇ ਚ ਨਹੀਂ ਹਾਂ। ਅਜੇ ਸੁਰਤ ਸੁਰਤ ਨਹੀਂ ਬਣੀ, ਅਜੇ ਸੁਰਤ ਸਮਝ ਨਹੀਂ ਬਣੀ।
ਪਿਆਸ ਪੈਦਾ ਹੋ ਜਾਏ ਤਾਂ ਫਿਰ ਮਨੁੱਖ ਪਾਣੀ ਦੀ ਤਲਾਸ਼ ਕਰਦਾ ਹੈ। ਤੜਪ ਪੈਦਾ ਹੋ ਜਾਏ ਤਾਂ ਮਨੁੱਖ ਸਾਧਨਾ ਕਰਦਾ ਹੈ, ਨਹੀਂ ਤੇ ਨਹੀਂ ਕਰਦਾ, ਨਹੀਂ ਕਰਦਾ। ਸਾਰੀ ਜ਼ਿੰਦਗੀ ਕਈ ਸੁਣਦੇ ਰਹਿੰਦੇ ਨੇ, ਕੋਈ ਤੜਪ ਨਹੀਂ ਹੈ, ਕੋਈ ਪਿਆਸ ਨਹੀਂ ਹੈ। ਸਾਰੀ ਜ਼ਿੰਦਗੀ ਕਈ ਪੜ੍ਹਦੇ ਰਹਿੰਦੇ ਨੇ, ਕੋਈ ਤੜਪ ਨਹੀਂ ਹੈ, ਕੋਈ ਪਿਆਸ ਨਹੀਂ ਹੈ। ਪਿਆਸ ਪੈਦਾ ਹੋਵੇਗੀ ਹਿਰਦੇ 'ਚ, ਹਿਰਦੇ ਨੂੰ ਛੁਆਂਦੇ ਹੀ ਨਹੀਂ ਬਾਣੀ ਨਾਲ। ਭੁੱਖ ਮਿਟੇਗੀ ਭੋਜਨ ਦੀ ਬੁਰਕੀ ਜਦ ਕੰਠ ਤੋਂ ਥੱਲੇ ਜਾਏ, ਇਹ ਮੂੰਹ 'ਚ ਬੁਰਕੀ ਪਾਉਂਦੇ ਹੀ ਨਹੀਂ। ਭੋਜਨ ਦਾ ਥਾਲ ਅੱਗੋਂ ਪਿਆ ਰਹਿੰਦਾ ਹੈ, ਭੋਜਨ ਵੀ ਪਿਆ ਰਹਿੰਦਾ ਤੇ ਭੁੱਖ ਵੀ ਪਈ ਰਹਿੰਦੀ ਹੈ। ਗੁਰੂ ਦਾ ਸ਼ਬਦ ਵੀ ਪਿਆ ਸਾਹਮਣੇ, ਹਿਰਦੇ ਦੇ ਵਿੱਚ ਦੁੱਖ ਵੀ ਹੈ, ਕਲੇਸ਼ ਵੀ ਹੈ। ਭੋਜਨ ਤਨ ਨਾਲ ਛੁਆਂਦੇ ਨਹੀਂ, ਭੁੱਖ ਬਣੀ ਰਹਿੰਦੀ ਹੈ। ਸ਼ਬਦ ਹਿਰਦੇ ਨਾਲ ਛੁਆਂਦੇ ਨਹੀਂ, ਦੁੱਖ ਤੇ ਕਲੇਸ਼ ਬਣਿਆ ਰਹਿੰਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਗੰਭੀਰ ਚਿੰਤਾਵਾਂ ਬਣੀਆਂ ਰਹਿੰਦੀਆਂ। ਘੋੜੀ ਤੇ ਅਸਵਾਰ ਹੋ ਕੇ ਚੱਲ ਪਏ ਨੇ ਲਹਿਣਾ ਜੀ। ਰਸਤੇ ਦੇ ਚ ਰਾਹੀਆਂ ਕੋਲ ਪੁੱਛਦੇ ਨੇ, ਨਾਨਕ ਤਪੇ ਦਾ ਘਰ ਕਿੱਥੇ ਹੈ, ਦੱਸੋ। ਰਾਹੀ ਕਹਿੰਦੇ ਨਾਨਕ ਤਪੇ ਦੇ ਘਰ ਜਾਣਾ? ਹਾਂ, ਉਹਨਾਂ ਦਿਨਾਂ 'ਚ ਪਹਿਲੇ ਪਹਿਲੇ ਇਹ ਨਾਮ ਪ੍ਰਚਲਿਤ ਹੋਇਆ ਸੀ, ਤਪਾ ਨਾਨਕ ਜੀ, ਤਪਾ ਨਾਨਕ ਜੀ। ਰਾਹੀ ਕਹਿੰਦੇ ਨੇ ਅੱਗੇ ਅੱਗੇ। ਉਹ ਚੱਲ ਪੈਂਦਾ। ਥੋੜੀ ਦੂਰ ਚੱਲਣ ਤੋਂ ਬਾਅਦ ਫਿਰ ਰਸਤੇ 'ਚ ਜਦ ਕੋਈ ਰਾਹੀ ਮਿਲਦੇ ਨੇ, ਫਿਰ ਪੁੱਛਦਾ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਅੱਗੇ ਅੱਗੇ। ਉਹ ਫਿਰ ਅੱਗੇ ਚੱਲਦਾ। ਜਨਮ ਸਾਖੀ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਸੱਤ ਅੱਠ ਦਫਾ ਲਿਖਿਆ ਹੈ, ਪਰ ਚੂੰਕਿ ਕਾਵਿ ਸ਼ੈਲੀ 'ਚ ਲਿਖਿਆ ਹੈ ਔਰ ਬੜੇ ਸੋਹਣੇ ਢੰਗ ਨਾਲ ਲਿਖਿਆ ਹੈ। ਫਿਰ ਚੱਲਦੇ ਨੇ, ਰੁਕਦੇ ਨਹੀਂ। ਦਰਅਸਲ ਗੁਰੂ ਦਾ ਘਰ ਅੱਗੇ ਹੈ, ਸਾਡਾ ਘਰ ਪਿੱਛੇ। ਸੁਰਤ ਅੱਗੇ ਗਈ, ਸ਼ਬਦ ਨਾਲ ਜੁੜੇਗੀ, ਨਿਰੰਕਾਰ ਨਾਲ ਜੁੜੇਗੀ। ਸੁਰਤ ਪਿੱਛੇ ਚਲੀ ਗਈ, ਪਰਿਵਾਰ ਨਾਲ ਜੁੜੇਗੀ, ਕਾਰੋਬਾਰ ਨਾਲ ਜੁੜੇਗੀ। ਇੱਥੇ ਬੈਠਿਆਂ ਵੀ ਸੁਰਤ ਪਿੱਛੇ ਜਾ ਸਕਦੀ ਹੈ, ਗਈ ਬਾਜ਼ਾਰ ਵਿੱਚ। ਇੱਥੇ ਬੈਠਿਆਂ ਵੀ ਸੁਰਤ ਅੱਗੇ ਜਾ ਸਕਦੀ, ਜੁੜ ਗਈ ਸ਼ਬਦ ਨਾਲ। ਇਹ ਅੱਗੇ ਵੀ ਜਾਂਦੀ ਹੈ, ਪਿੱਛੇ ਵੀ ਜਾਂਦੀ ਹੈ, ਪਰ ਜ਼ਿਆਦਾਤਰ ਚੂੰਕਿ ਪਿੱਛੇ ਜਾਂਦੀ ਹੈ, ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਅਗਾਂਹ ਕੂ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਝ ਇਹ ਆਵਾਰ, ਬੌੜ ਨਾ ਹੋਵੇ ਜਨਮ। ਅੱਗੇ ਵੇਖ, ਅੱਗੇ ਚੱਲ, ਕੀ ਮੁੜ ਮੁੜ ਕੇ ਪਿੱਛੇ ਦੇਖਦਾ? ਜਦ ਗੁਟਕਾ ਤੇਰੇ ਹੱਥ 'ਚ ਹੈ, ਕਿਉਂ ਪਿੱਛੇ ਤੇਰੀ ਸੁਰਤ ਜਾਏ? ਬੈਠਾ ਤੂੰ ਸਤਸੰਗ ਦੇ 'ਚ, ਕਿਉਂ ਤੇਰੀ ਸੁਰਤ ਪਿੱਛੇ ਜਾਏ? ਜਪਦਾ ਜ਼ਬਾਨ ਨਾਲ ਤੂੰ ਵਾਹਿਗੁਰੂ ਵਾਹਿਗੁਰੂ ਪਿਆ, ਕਿਉਂ ਸੁਰਤ ਤੇਰੀ ਪਿੱਛੇ ਜਾਏ?
ਗੁਰੂ ਦਾ ਘਰ ਅੱਗੇ ਹੀ ਹੈ, ਪਿੱਛੇ ਹੋ ਨਹੀਂ ਸਕਦਾ। ਆਪਣਾ ਸਭ ਕੁਝ ਪਿੱਛੇ ਹੈ, ਆਪਣਾ ਸਭ ਕੁਝ ਪਿੱਛੇ। ਗੁਰੂ ਅੱਗੇ ਹੈ, ਪ੍ਰਭੂ ਅੱਗੇ। ਚਲਦਿਆਂ ਚਲਦਿਆਂ ਫਿਰ ਰਾਹੀ ਮਿਲੇ ਨੇ। ਲਹਿਣਾ ਜੀ ਉਸੇ ਹੀ ਤੜਪ ਨਾਲ ਪੁੱਛਦੇ ਨੇ, ਉਸੇ ਹੀ ਪਿਆਸ ਨਾਲ ਪੁੱਛਦੇ ਨੇ, ਨਾਨਕ ਤਪੇ ਦਾ ਘਰ ਕਿੱਥੇ ਹੈ? ਨਾਨਕ ਤਪੇ ਦਾ ਘਰ ਕਿੱਥੇ ਹੈ? ਉਹਦੇ ਪੁੱਛਣ ਦੇ ਚ ਪਿਆਸ ਸੀ, ਉਹਦੇ ਪੁੱਛਣ ਦੇ ਢੰਗ ਦੇ ਤੜਪ ਸੀ, ਉਹਦੇ ਨੇਤਰ ਦੱਸਦੇ ਸਨ, ਉਸਦਾ ਪੁੱਛਣਾ ਦੱਸਦਾ ਸੀ। ਰਾਹੀ ਕਹਿੰਦੇ ਨੇ ਅੱਗੇ ਅੱਗੇ ਅੱਗੇ। ਹੁਣ ਜਿਤਨੀ ਦਫਾ ਲਿਖਿਆ ਹੋਇਆ ਉਤਨੀ ਦਫਾ ਮੈਂ ਨਾ ਦੁਹਰਾਵਾਂ, ਸੰਖੇਪ। ਚੱਲ ਪੈਂਦੇ ਨੇ ਅੱਗੇ ਅੱਗੇ। ਚਲਦਿਆਂ ਚਲਦਿਆਂ ਹੁਣ ਲਹਿਣਾ ਜੀ ਕੀ ਕਰਦੇ ਨੇ? ਹੁਣ ਮੰਜ਼ਿਲ ਤੋਂ ਮੰਜ਼ਿਲ ਦਾ ਪਤਾ ਪੁੱਛਦੇ ਨੇ। ਰਸਤੇ 'ਚ ਮੰਜ਼ਿਲ ਆ ਗਈ, ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ। ਪਹਿਲੇ ਰਾਈਆਂ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਸਨ, ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ। ਯਕੀਨ ਜਾਣੋ, ਜਿਤਨੇ ਚਿਰ ਤੱਕ ਸੁਰਤ ਉੱਥੇ ਨਹੀਂ ਜਾਂਦੀ, ਗੁਰੂ ਕੋਲੋਂ ਹੀ ਪੁੱਛਣਾ ਹੈ ਪ੍ਰਭੂ ਦੇ ਘਰ ਦਾ ਪਤਾ, ਤਾਂ ਹੀ ਕੁਝ ਪਤਾ ਚੱਲੇਗਾ, ਉਂਝ ਨਹੀਂ ਚੱਲੇਗਾ। ਇਹ ਇੱਕ ਹਕੀਕਤ ਹੈ, ਸਚਾਈ ਹੈ। ਜਣੇ ਖਣੇ ਕੋਲ ਪੁੱਛਣ ਨਾਲ ਕੁਝ ਵੀ ਨਹੀਂ ਬਣੇਗਾ, ਕੁਝ ਵੀ ਨਹੀਂ ਬਣੇਗਾ। ਧੰਨ ਗੁਰੂ ਨਾਨਕ ਦੇਵ ਜੀ ਨੂੰ ਪੁੱਛਦੇ ਨੇ, ਰਾਹੀ ਦੱਸੋਗੇ ਨਾਨਕ ਤਪੇ ਦੇ ਘਰ ਮੈਂ ਜਾਣਾ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ? ਸਤਿਗੁਰ ਕਹਿੰਦੇ ਨੇ ਨਾਨਕ ਤਪੇ ਦੇ ਘਰ ਜਾਣਾ ਹੈ? ਹਾਂ, ਨਾਨਕ ਤਪੇ ਦੇ ਘਰ ਜਾਣਾ, ਮੈਂ ਹੋਰ ਕਿਧਰੇ ਨਹੀਂ ਜਾਣਾ, ਉੱਥੇ ਹੀ ਜਾਣਾ। ਅੱਛਾ ਚਲੋ ਆਪਾਂ ਲੈ ਚੱਲਦੇ ਹਾਂ। ਲਗਾਮ ਪਕੜ ਲਈਏ ਗੁਰੂ ਨਾਨਕ ਨੇ, ਘੋੜੀ ਤੇ ਬੈਠੇ ਨੇ ਲਹਿਣਾ ਜੀ। ਨਾਨਕ ਜੀ ਨਾਨਕ ਦੇ ਖੋਜੀ ਨੂੰ ਲੈ ਜਾ ਰਹੇ ਨੇ ਖੁਦ ਆਪਣੇ ਘਰ। ਇਸ ਸਾਖੀ ਤੋਂ ਮੈਂ ਇਹ ਪ੍ਰੇਰਣਾ ਲਈ, ਜਿਹਦੀ ਜ਼ਿੰਦਗੀ ਦੀ ਲਗਾਮ ਗੁਰੂ ਨਾਨਕ ਆਪ ਨਾ ਪਕੜੇ, ਉਹ ਗੁਰੂ ਨਾਨਕ ਦੇ ਘਰ ਤੱਕ ਨਹੀਂ ਪਹੁੰਚ ਸਕਦਾ, ਨਹੀਂ ਪਹੁੰਚ ਸਕਦਾ। ਪਰ ਗੁਰੂ ਨਾਨਕ ਉਸ ਦੀ ਜ਼ਿੰਦਗੀ ਦੀ ਡੋਰ ਪਕੜਦਾ ਹੈ, ਜ਼ਰੂਰ ਪਕੜਦਾ ਹੈ, ਜਿਹੜਾ ਲਹਿਣੇ ਦੀ ਤਰ੍ਹਾਂ ਪੁੱਛੇ ਨਾਨਕ ਤਪੇ ਦਾ ਘਰ ਕਿੱਥੇ ਹੈ, ਨਾਨਕ ਤਪੇ ਦਾ ਘਰ ਕਿੱਥੇ ਹੈ, ਨਾਨਕ ਤਪੇ ਦਾ ਘਰ ਕਿੱਥੇ। ਤਾਂ ਜਾ ਕੇ ਕਿਧਰੇ ਖੇਡ ਬਣਦੀ ਹੈ। ਗੁਰੂ ਨਾਨਕ ਨੇ ਹੀ ਆਪਣੇ ਘਰ ਤੱਕ ਪਹੁੰਚਾਇਆ ਹੈ। ਰਾਹੀ ਤੇ ਕਹਿੰਦੇ ਰਹੇ ਅੱਗੇ ਅੱਗੇ ਅੱਗੇ, ਕਿਤਨੇ ਵੀ ਡੇਰਿਆਂ 'ਚ ਧੱਕੇ ਖਾਓ, ਅੱਗੇ ਹੀ ਅੱਗੇ। ਖੇਡ ਤੇ ਉਦੋਂ ਬਣੇਗੀ ਜਦ ਸੁਰਤ ਸ਼ਬਦ ਨਾਲ ਜੁੜੇਗੀ, ਉਂਝ ਨਹੀਂ ਬਣੇਗੀ ਖੇਡ, ਉਂਝ ਜੋ ਹੈ ਨਹੀਂ ਬਣੇਗੀ ਖੇਡ। ਲਗਾਮ ਪਕੜਾ ਦਿੱਤੀ ਹੈ, ਪੰਜ ਘੋੜਿਆਂ ਦੀ ਲਗਾਮ ਅਰਜਨ ਨੇ ਪਕੜਾ ਦਿੱਤੀ ਹੈ ਕ੍ਰਿਸ਼ਨ ਨੂੰ। ਹੁਣ ਜਿਸ ਪਾਸੇ ਲੈ ਜਾਂਦਾ ਹੈ ਗੁਰੂ, ਇਸ ਮਨ ਨੂੰ ਜਿਸ ਪਾਸੇ ਤੁਸੀਂ ਲੈ ਜਾਣਾ, ਜਿੱਧਰ ਤੁਸੀਂ ਮੋੜਨਾ, ਹੁਣ ਡਰਾਈਵਰ ਤੁਸੀਂ, ਹੁਣ ਚਲਾਉਣ ਵਾਲੇ ਤੁਸੀਂ, ਅਸੀਂ ਮਨ ਤੁਹਾਡੇ ਹਵਾਲੇ ਕਰ ਦਿੱਤਾ, ਗੱਲ ਖਤਮ।
ਇਹ ਮਨ ਤੈਂ ਕੋ ਦੇਸਾਂ, ਮੈਂ ਤੈਨੂੰ ਦੇ ਦਿੱਤਾ, ਮੈਂ ਆਪਣੇ ਕੋਲ ਰੱਖਦਾ ਹੀ ਨਹੀਂ। ਮਹਾਰਾਜ ਕਹਿੰਦੇ ਨੇ ਉਂਝ ਮੁਫਤ ਦੇ ਚ ਨਾ ਦੇ, ਅਸੀਂ ਤੈਨੂੰ ਕੁਛ ਦਿਆਂਗੇ, ਤੂੰ ਵੇਚ ਸਾਡੇ ਤੇ। ਮਨ ਵੇਚੇ ਸਤਿਗੁਰ ਕੇ ਪਾਸ, ਵੇਚ ਬਦਲੇ ਚ ਲੈ, ਜਿਤਨੇ ਤੇਰੇ ਲੋਕ ਪਰਲੋਕ ਦੇ ਕੰਮ ਨੇ ਇਹ ਸਾਰੇ ਗੁਰੂ ਆਪੇ ਹੀ ਸਵਾਰ ਦੇਗਾ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿਧਰੇ ਕਿਧਰੇ ਸਤਸੰਗ ਨੂੰ ਵਪਾਰ ਵੀ ਕਿਹਾ, ਸ਼ਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਗੁਰਬਾਣੀ ਗੁਰੂ ਕਹਿੰਦਾ ਦੇ ਇੱਥੇ ਮਨ, ਲੈ ਜਾ ਪਰਮ ਆਨੰਦ ਪਰਮ ਖੇੜਾ। ਜਿਤਨੇ ਚਿਰ ਤੱਕ ਮਨ ਮੇਰੇ ਕੋਲ ਹੈ ਤੇ ਮੈਂ ਆਪਣਾ ਜੀਵਨ ਆਪਣੇ ਮਨ ਦੇ ਆਸਰੇ ਤੇ ਬਤੀਤ ਕਰ ਰਿਹਾ, ਉਸੇ ਨੂੰ ਕਹਿੰਦੇ ਨੇ ਮਨਮੁਖ। ਔਰ ਮਨ ਦਾ ਇੱਕ ਸੁਭਾਅ ਹੈ ਚੱਲਣਾ ਚੱਲਣਾ ਚੱਲਣਾ, ਰੁਕਣਾ ਹੀ ਨਹੀਂ। ਖੱਡ ਆ ਗਿਆ ਤਾਂ ਖੱਡੇ 'ਚ ਗਿਰਨਾ ਹੈ, ਦਲਦਲ ਆ ਗਈ ਹੈ ਤਾਂ ਦਲਦਲ ਦੇ 'ਚ ਗਿਰਨਾ ਹੈ, ਨਰਕ ਆ ਗਿਆ ਤਾਂ ਨਰਕ ਦੇ 'ਚ ਗਿਰਨਾ ਹੈ। ਮਨ ਇਸ ਤਰ੍ਹਾਂ ਹੀ ਚੱਲਦਾ ਪਿਆ, ਕਿਉਂਕਿ ਰੁਕਦਾ ਹੀ ਨਹੀਂ ਤਾਂ ਇਹ ਜਨਮ ਮਰਨ ਨੂੰ ਚਲਾਈ ਜਾ ਰਿਹਾ, ਚਲਾਈ ਜਾ ਰਿਹਾ, ਚਲਾਈ ਜਾ ਰਿਹਾ। ਅਗਰ ਇਹ ਰੁਕ ਜਾਏ ਤਾਂ ਜਨਮ ਮਰਨ ਵੀ ਰੁਕ ਜਾਏ। ਜਿਤਨੇ ਚਿਰ ਤੱਕ ਮਨ ਚੱਲਦਾ ਪਿਆ, ਸਮਝ ਲੈਣਾ ਜਨਮ ਮਰਨ ਚੱਲਦਾ ਰਹੇਗਾ, ਚੱਲਦਾ ਰਹੇਗਾ। ਇਹ ਪਹਿਚਾਣ ਹੈ, ਇਹ ਮੂਲ ਪਹਿਚਾਣ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਜਿਵੇਂ ਹਾਥੀ ਦੇ ਸਿਰ ਤੇ ਅੰਕੁਸ਼ ਹੈ, ਜਿਵੇਂ ਐਰਨ ਦੇ ਉੱਤੇ ਸਿਰ ਰੱਖਿਆ ਹੈ, ਲੋਹੇ ਤੇ ਸੋਨੇ ਨੇ, ਇਸ ਤਰ੍ਹਾਂ ਹੀ ਤੂੰ ਆਪਣਾ ਸਿਰ, ਆਪਣਾ ਮਨ ਤੇ ਤਨ ਗੁਰੂ ਦੇ ਹਵਾਲੇ ਕਰ ਔਰ ਇਸ ਤਰ੍ਹਾਂ ਅਣਥੱਕ ਹੋ ਕੇ ਸੇਵਾ ਕਰ, ਖੜੇ ਹੋ ਕੇ ਸੇਵਾ ਕਰ, ਆਪਣਾ ਮਨ ਅਰਪਣ ਕਰਕੇ, ਆਪਣਾ ਤਨ ਅਰਪਣ ਕਰਕੇ। ਹਾਂਜੀ,
ਇਉ ਗੁਰਮੁਖ ਆਪ ਨਿਵਾਰੀਆ, ਸਭ ਰਾਜ ਸ੍ਰਿਸ਼ਟ ਕਾ ਲੇ।
ਇਸ ਤਰ੍ਹਾਂ ਗੁਰਮੁਖ ਬਣ ਕੇ ਆਪਾ ਭਾਵ ਦਾ ਤਿਆਗ ਕਰੀਏ, ਇਹਦੇ ਨਾਲ ਹੁੰਦਾ ਕਿ ਇਹ ਤੂੰ ਸਾਰੀ ਸ੍ਰਿਸ਼ਟੀ ਦਾ ਰਾਜ ਲੈ ਲੈ। ਭਾਵ ਤੂੰ ਮਾਲਕ ਬਣ ਜਾਏਗਾ। ਸਾਰੀ ਸ੍ਰਿਸ਼ਟੀ ਦਾ ਮਾਲਕ ਵੀ ਆਪਣੇ ਮਨ ਦਾ ਗੁਲਾਮ ਹੁੰਦਾ ਹੈ, ਔਰ ਜੋ ਆਪਣੇ ਮਨ ਦਾ ਮਾਲਕ ਬਣ ਜਾਂਦਾ ਹੈ ਉਹ ਸਾਰੀ ਦੁਨੀਆ ਦਾ ਮਾਲਕ ਬਣ ਜਾਂਦਾ ਹੈ, ਕਿਉਂਕਿ ਦੁਨੀਆ ਦਾ ਜੋ ਮਾਲਕ ਹੈ ਉਸ ਨਾਲ ਸੰਬੰਧ ਜੁੜ ਜਾਂਦਾ ਹੈ, ਉਸ ਨਾਲ ਜੋ ਹੈ ਰਿਸ਼ਤਾ ਜੁੜ ਜਾਂਦਾ ਹੈ। ਹਾਂਜੀ,
ਨਾਨਕ ਗੁਰਮੁਖ ਬੁਝੀਆ, ਜਾਂ ਆਪੇ ਨਦਰ ਕਰੇ।
ਜਿਸ ਦੇ ਉੱਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ ਹੈ ਉਹ ਗੁਰਮੁਖ ਬਣ ਕੇ ਗੁਰੂ ਦੁਆਰਾ ਇਸ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ, ਇਸ ਹਾਲਤ ਨੂੰ ਪ੍ਰਾਪਤ ਕਰ ਲੈਂਦਾ ਹੈ।
ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪ੍ਰਵਾਣ।
ਗੁਰਮੁਖ ਹੋ ਕੇ ਆਪਣੇ ਆਪ ਨੂੰ ਨਿਛਾਵਰ ਕਰਕੇ, ਦੇ ਕੇ, ਅਰਪਣ ਕਰਕੇ ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਦਾ ਹੀ ਸੰਸਾਰ ਤੇ ਆਇਆ ਪ੍ਰਵਾਨ ਹੈ, ਉਹਨਾਂ ਨੇ ਹੀ ਆਪਣਾ ਜਨਮ ਸਫਲ ਕੀਤਾ ਹੈ, ਜੀਵਨ ਸਫਲ ਕੀਤਾ ਹੈ। ਹਾਂਜੀ,
ਨਾਨਕ ਕੁਲ ਉਧਾਰਹਿ ਆਪਣਾ, ਦਰਗਾਹ ਪਾਵਹਿ ਮਾਣ।
ਐਸੇ ਪੁਰਸ਼ ਦੀ ਆਪਣੀ ਇੱਕ ਆਭਾ ਆਉਂਦੀ ਹੈ ਜਿਹਨੂੰ ਓਰਾ ਕਹਿੰਦੇ ਨੇ। ਉਸ ਓਰੇ ਦੀ ਲਪੇਟ ਦੇ ਚ, ਉਸ ਆਭਾ ਦੀ ਲਪੇਟ ਦੇ ਚ ਜਿਹੜੇ ਵੀ ਆਉਂਦੇ ਨੇ ਉਹ ਪ੍ਰੇਰਿਤ ਆਉਂਦੇ ਨੇ। ਤੇ ਐਸੀ ਆਭਾ ਕਿਧਰੇ ਘਰ ਦੇ ਚ ਹੋਵੇ ਤਾਂ ਪ੍ਰੇਰਿਤ ਤੇ ਹੋਣਗੇ। ਹਾਂਜੀ,
ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆ।
ਗੁਰੂ ਨੇ ਇਹ ਸੇਵਕ, ਇਹ ਸਖੀਆਂ ਜੋ ਸਿੱਖ ਰੂਪ ਦੇ ਚ ਨੇ, ਸੇਵਕ ਰੂਪ ਦੇ ਚ ਨੇ, ਆਪ ਆਪਣੇ ਨਾਲ ਜੋੜੀਆਂ ਨੇ, ਆਪ ਆਪਣੇ ਅੰਗ ਸੰਗ ਰੱਖੀਆਂ ਨੇ। ਹਾਂਜੀ,
ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰਾ ਲਾਈਆ।
ਇੱਕ ਨੂੰ ਸਿਮਰਨ ਦੇ ਚਲਾਇਆ, ਇੱਕ ਨੂੰ ਸੇਵਾ ਦੇ ਚਲਾਇਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਵ ਪੂਰਤ ਹੋ ਕੇ ਸੇਵਾ ਹੋ ਰਹੀ ਹੈ, ਇਹ ਸੇਵਾ ਵੀ ਸਿਮਰਨ ਹੈ, ਕਿਉਂਕਿ ਭਾਵਨਾ ਕਰਕੇ ਗੁਰੂ ਦੇ ਨਿਕਟ ਰਹੇਗਾ। ਪਰ ਸਿਮਰਨ ਚੱਲ ਰਿਹਾ ਹੈ ਭਾਵਨਾ ਅਧੀਨ, ਭਾਵਨਾਹੀਨ, ਬਿਨਾਂ ਭਾਵਨਾ ਤੋਂ ਪੜ੍ਹੀ ਜਾ ਰਹੀ ਹੈ ਬਾਣੀ, ਬਿਨਾਂ ਭਾਵਨਾ ਤੋਂ ਜਪਿਆ ਜਾ ਰਿਹਾ ਹੈ ਵਾਹਿਗੁਰੂ ਵਾਹਿਗੁਰੂ। ਭਾਵਨਾਹੀਨ ਸਿਮਰਨ ਸਿਮਰਨ ਨਹੀਂ ਹੈ। ਭਾਵਨਾ ਲੀਨ ਸੇਵਾ, ਇਹ ਵੀ ਸਿਮਰਨ ਹੋ ਜਾਂਦੀ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਈਆਂ। ਗੁਰੂ ਨੇ ਸੇਵਾ ਚਲਾਇਆ ਹੈ, ਤੇ ਵਾਕਈ ਗੁਰੂ ਨੇ ਸੇਵਾ ਚਲਾਇਆ ਹੋਇਆ, ਪਹਿਚਾਣ ਕੀ ਹੋਵੇਗੀ? ਭਾਵਨਾ ਨਾਲ ਭਿੱਜਿਆ ਹੋਇਆ ਹਿਰਦਾ। ਵਾਹਿਗੁਰੂ ਵਾਹਿਗੁਰੂ ਉਸਦਾ ਹਿਰਦਾ ਪਿਆ ਕਰਦਾ ਹੈ ਔਰ ਉਹ ਸੇਵਾ ਪਿਆ ਕਰਦਾ ਹੈ। ਮਹਾਰਾਜ ਕਹਿੰਦੇ ਨੇ, ਇੱਕ ਅੱਧ ਨੂੰ ਉਸਨੇ ਸੇਵਾ ਚਲਾਇਆ, ਇੱਕ ਅੱਧ ਨੂੰ ਆਪਣੇ ਕੋਲ ਬਿਠਾਇਆ, ਸਿਮਰਨ ਦੇ ਜੋੜਿਆ, ਇੱਕ ਨੂੰ ਸੇਵਾ ਦੇ ਜੋ ਹੈ ਜੋੜਿਆ ਹੈ। ਗੁਰੂ ਨੇ ਇਸ ਤਰ੍ਹਾਂ ਦੀ ਮਹਿਮਾ ਵਰਤਾਈ ਹੋਈ ਹੈ। ਹਾਂਜੀ,
ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆ।
ਜਿਨ੍ਹਾਂ ਨੂੰ ਭਾਵ ਦੇਖੇ ਚਿੱਤ ਦੇ ਵਿੱਚ ਗੁਰੂ ਆਪ ਵਸਿਆ, ਸੇਵਾ ਕਰਦੇ ਆਇਆ, ਸਿਮਰਨ ਕਰਦੇ ਆਇਆ, ਸਮਝ ਲਓ ਇਹ ਮਹਾਨ ਬਖਸ਼ਿਸ਼ ਹੈ ਉਹਨਾਂ ਤੇ। ਇਹ ਆਪ ਗੁਰੂ ਦੀ ਦਿੱਤੀ ਹੋਈ ਮਹਾਨ ਦੇਣ ਹੈ। ਭਾਵ ਕਰਕੇ ਸੇਵਾ ਕਰ ਰਹੇ ਨੇ, ਭਾਵ ਕਰਕੇ ਸਿਮਰਨ ਕਰ ਰਹੇ ਨੇ। ਮੈਂ ਫਿਰ ਅਰਜ਼ ਕਰਾਂ, ਭਾਵ ਕਰਕੇ ਸੇਵਾ ਕਰ ਰਹੇ ਨੇ, ਸਿਮਰਨ ਹੈ। ਬਿਨਾਂ ਭਾਵ ਤੋਂ ਸਿਮਰਨ ਕਰ ਰਹੇ ਨੇ, ਸਿਮਰਨ ਨਹੀਂ ਹੈ। ਨਹੀਂ, ਖੇਡ ਤੇ ਸਾਰੀ ਭਾਵ ਦੀ ਖੋਲ ਕੇ ਗੱਲ ਕਰ ਦਿੱਤੀ ਹੈ। ਗੁਰੂ ਨੇ ਭਾਵ ਪਾ ਦਿੱਤਾ ਹੈ ਕਿਸੇ ਸੇਵਕ ਦੇ ਚ, ਕਿਸੇ ਸਤਸੰਗੀ ਦੇ ਚ। ਇੱਕ ਕੋਲ ਬਿਠਾਇਆ, ਇੱਕ ਸੇਵਾ ਚਲਾਇਆ, ਦੋਵਾਂ ਦੇ ਹਿਰਦੇ ਭਾਵ ਨਾਲ ਭਰ ਦਿੱਤੇ ਨੇ। ਇਸ ਤਰ੍ਹਾਂ ਨੇ ਗੁਰੂ ਨੇ ਆਪਣੀ ਮਹਿਮਾ ਵਰਤਾਈ ਹੈ, ਕਲਾ ਵਰਤਾਈ ਹੈ। ਹਾਂਜੀ,
ਗੁਰ ਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ।
ਫਿਰ ਉਸ ਭਾਵ ਦਾ ਸਦਕਾ ਗੁਰਸਿੱਖਾਂ ਦੇ ਚ ਪਿਆਰ ਇੰਜ ਵਰਤਦਾ ਹੈ। ਵੱਡਾ ਹੈ ਤਾਂ ਪਿਤਾ ਸਮਾਨ ਹੈ, ਬਰਾਬਰ ਦਾ ਹੈ ਤਾਂ ਭਰਾ ਸਮਾਨ ਹੈ, ਛੋਟਾ ਹੈ ਤਾਂ ਪੁੱਤਰਾਂ ਦੀ ਤਰ੍ਹਾਂ। ਇਸ ਤਰ੍ਹਾਂ ਦਾ ਪਿਆਰ ਹੁੰਦਾ ਹੈ, ਇਸ ਤਰ੍ਹਾਂ ਦਾ ਪਿਆਰ ਹੁੰਦਾ ਹੈ। ਐਸਾ ਉਹ ਪਿਆਰ ਪਾ ਕੇ ਜੋ ਹੈ ਵਿਚਰਦੇ ਨੇ, ਉਹ ਭਾਵਨਾ ਇਸ ਤਰ੍ਹਾਂ ਬਣਾ ਦਿੰਦੀ, ਆਪਣੇ ਤੋਂ ਜੋ ਵੱਡਾ ਹੈ ਪਿਤਾ ਸਮਾਨ ਦਿਖਾਈ ਦੇਣ ਲੱਗ ਪੈਂਦਾ ਹੈ, ਬਰਾਬਰੀ ਦਾ ਹੈ ਭਰਾ ਦਿਖਾਈ ਦੇਣ ਲੱਗ ਪੈਂਦਾ ਹੈ, ਛੋਟਾ ਹੈ ਆਪਣੇ ਬੱਚਿਆਂ ਵਰਗਾ ਦਿਖਾਈ ਦੇਣ ਲੱਗ ਪੈਂਦਾ ਹੈ। ਉਸਦਾ ਹਿਰਦਾ ਸਾਰਿਆਂ ਦੇ ਲਈ ਭਾਵਨਾ ਨਾਲ ਭਰ ਜਾਂਦਾ ਹੈ, ਪਿਆਰ ਨਾਲ ਭਰ ਜਾਂਦਾ ਹੈ। ਹਾਂਜੀ,
ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ।
ਤਾਂ ਤੇ ਸਾਰੇ ਧੰਨ ਧੰਨ ਕਰੋ ਗੁਰੂ, ਗੁਰੂ ਨੂੰ ਆਖ ਕੇ, ਗੁਰੂ ਦਾ ਬਚਨ ਮੰਨ ਮੰਨ ਕੇ, ਗੁਰੂ ਦਾ ਬਚਨ ਜਪ ਜਪ ਕੇ ਉਸ ਜੀਵਨ ਦੀ ਪ੍ਰਾਪਤੀ ਹੁੰਦੀ ਹੈ ਜਿਹਨੂੰ ਪਰਮ ਜੀਵਨ ਕਹਿੰਦੇ ਨੇ। ਉਹ ਗੁਰੂ ਜੀਵਨ ਝੋਲੀ ਦੇ ਜੋ ਹੈ ਪਾ ਦਿੰਦਾ। ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਪੌੜੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਹੈ। ਮਿਹਰਾਮਤ ਕਰਨ, ਬਖਸ਼ਿਸ਼ ਕਰਨ, ਸ਼ਬਦ ਦਾ ਸਾਰ ਸਾਡੇ ਹਿਰਦੇ 'ਚ ਵਸੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।